ਦੋਸਤੋ, ਵੀਡੀਓ ਨੂੰ ਸਕਿੱਪ ਨਾ ਕਰਿਓ, ਆਨੰਦ ਹੀ ਆ ਗਿਆ ਵੀਡੀਓ ਦੇਖ ਕੇ। ਆਪਾਂ ਲਾਵਾਂ ਪਾਠੀਆਂ ਕੋਲੋਂ ਪੜ੍ਹੀਆਂ ਵੇਖੀਆਂ, ਪਰ ਢਾਡੀ ਸਿੰਘਾਂ ਵੱਲੋਂ ਕਦੇ ਵੀ ਨਹੀਂ ਪੜ੍ਹੀਆਂ ਦੇਖੀਆਂ, ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜਾਣੀਆਂ ਵਾ। ਦੇਖੋ, ਪਹਿਲੀ ਵਾਰ ਹੋ ਰਿਹਾ ਵਾ, ਆਨੰਦ ਆ ਗਿਆ ਵੀਡੀਓ ਦੇਖ ਕੇ। ਵੀਡੀਓ ਦੇ ਨਾਲ ਐਂਡ ਤਾਈਂ ਜੁੜੇ ਰਹੋ ਦੋਸਤੋ, ਤੇ ਆਪਣੀ ਰਾਏ ਆ ਜਿਹੜੀ ਜਰੂਰ ਛੱਡ ਕੇ ਜਾਇਓ ਤੇ ਸ਼ੇਅਰ ਵੀ ਜਰੂਰ ਕਰੋ ਵੀਡੀਓ ਨੂੰ। ਆਜੋ, ਵੀਡੀਓ ਮੈਂ ਤੁਹਾਡੇ ਨਾਲ ਦੇਖਦਾ।
ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰਿ ਗੁਣ ਗਾਇਆ, ਹਰਿ ਵੇਖੈ ਰਾਮ ਹਦੂਰੇ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰਿ ਪ੍ਰਭ ਏਕੋ ਮਿਲ, ਹਰਿ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਵਜਾਏ। ਹਰ ਦੂਜੜੀ ਲਾਵ।